ਇੰਗਲੈਂਡ ਦਾ ਜੰਪਲ ਪੰਜਾਬੀ ਪਹੁੰਚਿਆ ਸਿੱਧੂ ਮੂਸੇਵਾਲੇ ਦੀ ਹਵੇਲੀ, ਥਾਪੀਆਂ ਮਾਰ ਜ਼ਾਹਰ ਕੀਤਾ ਪਿਆਰ। ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਹੈ ਇਹ ਨੌਜਵਾਨ। ਪੰਜਾਬੀ ਬੋਲਣੀ ਨਹੀਂ ਆਉਂਦੀ, ਪਰ ਜੋ ਗੱਲਾਂ ਦੇ ਵਿੱਚ ਬਿਆਨ ਕੀਤਾ ਉਹ ਤੁਸੀਂ ਦਰਦ ਦੇਖ ਸਕਦੇ ਹੋ ਜੋ ਝਲਕ ਰਿਹਾ ਇਸ ਦੀ ਗੱਲਾਂ ਦੇ ਜ਼ਰੀਏ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਸਿੱਧੂ ਇਹਨਾਂ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ ਜਿਨ੍ਹਾਂ ਨੂੰ ਚਾਹੇ ਪੰਜਾਬੀ ਬੋਲਣੀ ਨਹੀਂ ਆਉਂਦੀ, ਪਰ ਇਹ ਨੌਜਵਾਨ ਫਿਰ ਵੀ ਦਸਤਾਰ ਸਜਾਉਣ ਲੱਗਾ ਸਿਰਫ ਸਿੱਧੂ ਮੂਸੇਵਾਲੇ ਕਰਕੇ। ਹਵੇਲੀ 'ਚ ਆ ਕੇ ਥਾਪੀਆਂ ਮਾਰਦਾ, ਯਾਦ ਕਰਦਾ ਮੂਸੇਵਾਲੇ ਨੂੰ ਤੇ ਕਹਿੰਦਾ ਹੈ ਕਿ ਉਸਤਾਦ ਸੀ ਸਾਡਾ, ਉਹ ਮਰਿਆ ਨਹੀਂ, ਸਾਡੇ ਦਿਲਾਂ 'ਚ ਜਿਉਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਿੱਧੂ ਨੂੰ ਪਿਆਰ ਕਰਨ ਵਾਲੇ ਤੇ ਕਮੈਂਟਾਂ 'ਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਦਿਓ ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਸ਼ੇਅਰ, ਤਾਂ ਜੋ ਇਸ ਨੌਜਵਾਨ ਦਾ ਵੀ ਹੌਸਲਾ ਵੱਧ ਸਕੇ। ਤੇ ਹੋਰ ਜਿਹੜੇ ਨੌਜਵਾਨ ਸਿੱਧੂ ਨੂੰ ਪਿਆਰ ਕਰਦੇ ਨੇ, ਕੌਣ-ਕੌਣ ਹਵੇਲੀ ਦੇ ਵਿੱਚ ਆਇਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਹੋ ਸੁੰਨੀ ਪਈ ਹਵੇਲੀ, ਪਰ ਮੇਲਾ ਉਸਦੇ ਫੈਨ ਲਾ ਦਿੰਦੇ ਨੇ। ਜਦੋਂ ਸਿੱਧੂ ਕਹਿੰਦਾ ਹੁੰਦਾ ਸੀ ਕਿ ਮੇਰੇ ਜਾਣ ਪਿੱਛੋਂ ਮੇਲੇ ਲੱਗਣੇ ਆ, ਉਹੀ ਗੱਲ ਸੱਚ ਹੋਈ ਆ। ਤੁਸੀਂ ਦੇਖ ਸਕਦੇ ਹੋ ਐਤਵਾਰ ਦੇ ਦਿਨ ਨੀ ਰੋਜ਼ਾਨਾ ਵੱਡੀ ਗਿਣਤੀ 'ਚ ਸਿੱਧੂ ਦੇ ਫੈਨ ਆਉਂਦੇ ਨੇ, ਚਾਹੇ ਦੇਸ਼ਾਂ ਵਿਦੇਸ਼ਾਂ ਤੋਂ ਆਉਣ, ਚਾਹੇ ਪਿੰਡਾਂ ਤੋਂ ਆਉਣ, ਪਰ ਸਿੱਧੂ ਦੇ ਫੈਨ ਜਿਹੜਾ ਪਿਆਰ ਹੈ ਸਿੱਧੂ ਦਾ ਉਹ ਇਹਨਾਂ ਨੂੰ ਇੱਥੇ ਖਿੱਚ ਲਿਆਉਂਦਾ। ਸਪੈਸ਼ਲ ਇੰਗਲੈਂਡ ਤੋਂ ਆਪਣੇ ਬੱਚੇ ਨੂੰ ਹਵੇਲੀ ਦਿਖਾਉਣ ਦੇ ਲਈ, ਪਰਿਵਾਰ ਦੇ ਨਾਲ ਮਿਲਾਉਣ ਦੇ ਲਈ ਇਹ ਪਰਿਵਾਰ ਪਹੁੰਚਿਆ। ਜੋ ਗੱਲਾਂ ਕਰਦਾ ਉਹ ਬੜੀਆਂ ਭਾਵੁਕ ਨੇ, ਕਿਉਂਕਿ ਇਸ ਨੌਜਵਾਨ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਪਰ ਕੋਸ਼ਿਸ਼ ਕਰ ਰਿਹਾ ਸੀ ਪੰਜਾਬੀ ਬੋਲਣ ਦੀ ਤੇ ਆਪਣਾ ਜਿਹੜਾ ਪਿਆਰ ਹੈ ਸਿੱਧੂ ਮੂਸੇਵਾਲੇ ਦੇ ਲਈ ਉਹ ਵੀ ਇਸ ਨੇ ਗੱਲਾਂ ਦੇ ਜ਼ਰੀਏ ਬਿਆਨ ਕੀਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਿੱਧੂ ਨੂੰ ਜਿੰਨੇ ਵੀ ਪਿਆਰ ਕਰਦੇ ਨੇ, ਇਸ ਨੌਜਵਾਨ ਨੇ ਥਾਪੀਆਂ ਮਾਰ ਕੇ ਆਪਣਾ ਪਿਆਰ ਜ਼ਾਹਰ ਕਰਦਾ ਹੈ। ਥਾਪੀਆਂ ਦੇ ਜ਼ਰੀਏ ਸਿੱਧੂ ਮੂਸੇਵਾਲਾ ਬੁੱਕਦਾ ਅੱਜ ਵੀ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਸੁਣੋ ਕੀ ਕਹਿੰਦਾ ਹੈ।
ਲੰਡਨ ਤੋਂ ਆਏ, ਬਾਹਰੋਂ।
ਹੂੰ ਸਿੱਧੂ ਨੂੰ ਕਦੋਂ ਤੋਂ ਫੋਲੋ ਸਿੱਧੂ ਨੂੰ ਕਦੋਂ ਤੋਂ ਫੋਲੋ ਕਰਦੇ ਸੀ?
ਯੂਕੇ ਤੋਂ ਆਏ। ਇੰਸਟਾਗ੍ਰਾਮ ਤੇ ਫੋਲੋ ਕੀਤਾ, ਲੰਡਨ 'ਚ ਫੋਲੋ ਕੀਤਾ।
ਅੱਛਾ। ਅੱਛਾ, ਆਏ ਹੋ ਅੱਜ ਇੱਥੇ ਹਵੇਲੀ, ਕਿੱਦਾਂ ਲੱਗ ਰਿਹਾ?
ਹਾਂ, ਵਧੀਆ।
ਕੀ ਚੰਗਾ ਲੱਗਦਾ ਸੀ ਸਿੱਧੂ 'ਚ?
ਅਹ ਸਿੱਧੂ ਦੋ ਨੌਂ ਪੰਜ ਕਰਦਾ, ਦਸ ਮੈਨੂੰ ਪੁੱਤਰ ਹੋਂ ਕਸ ਤੋਂ ਤੇ ਚੰਗਿਆ ਪਰ ਹੋਂ ਕਸ ਦੋ, ਮੁਸੀਬਤ ਤੋਂ ਕਸ ਤੋਂ ਤੇ ਚੰਗਾ ਪਰ ਹੱਸਦਾ ਸੋਂ ਕਸ ਤੋਂ।
Say you're his big fan. You're his big fan. Talk. Say you're his big fan.
You're his big fan.
ਅੱਛਾ, ਕੀ ਕੀ ਫੀਲ ਕੀਤਾ ਉਨੱਤੀ ਮਈ ਨੂੰ?
ਹਾਂ।
Uh, how did you feel when he died? How did you feel? Very sad.
ਦੁਖੀ ਸੀ।
Talk in English.
I'm sad.
ਅੱਜ ਆਏ ਹੋ ਇੱਥੇ, ਕਿੱਦਾਂ ਲੱਗ ਰਿਹਾ?
Sadness, ਹੈ ਨਾ?
Sadness.
Satwinder.
Satwinder, ਤੁਹਾਡਾ ਬੱਚਾ ਆਇਆ ਹੈਗਾ, ਸਿੱਧੂ ਦਾ ਫੈਨ ਹੈ, ਕਦੋਂ ਤੋਂ ਫੋਲੋ ਕਰਦਾ ਤੇ ਕੀ ਕਹਿ ਕੇ ਲਿਆਇਆ ਅੱਜ?
ਇੱਧਰ ਆ ਯੁਵਰਾਜ। ਹਾਂਜੀ, ਉਹ ਅ, ਯੁਵਰਾਜ ਸਿੰਘ ਹੈ ਉਹਦਾ ਨਾਂ, ਤੇ ਉਹ ਬਹੁਤ ਵੱਡਾ ਫੈਨ ਹੈ ਛੋਟੇ ਹੁੰਦੇ ਤੋਂ, ਜਦੋਂ ਦਾ ਦੇਖਦਾ ਪਿਆ ਸਿੱਧੂ ਭਾਜੀ ਨੂੰ, ਤੇ ਉਹ ਪੱਗ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆਇਆ ਭਾਜੀ ਕਰਕੇ, ਤੇ ਉਹਨਾਂ ਦੇ ਸਟਾਈਲ ਨੂੰ ਫੋਲੋ ਕਰਦਾ ਆ। ਯੁਵਰਾਜ, ਆ ਜਾ ਇੱਧਰ।
ਅੱਛਾ, ਉਨੱਤੀ ਮਈ ਨੂੰ ਕੀ ਹਾਲ ਸੀ ਜਦੋਂ ਇਹਨੂੰ ਪਤਾ ਲੱਗਿਆ?
ਉਹਨਾਂ ਦੇ ਸਟਾਈਲ। ਬਹੁਤ ਸੈਡ ਸੀ, ਬਹੁਤ ਜ਼ਿਆਦਾ ਸੈਡ ਸੀ ਇਹਦੇ ਵਾਸਤੇ। ਇਹਨੂੰ ਐਕਸਪਲੇਨ ਕੀਤਾ ਅਸੀਂ ਭਾਜੀ ਬਾਰੇ, ਬਹੁਤ ਜ਼ਿਆਦਾ ਸੈਡ ਸੀ ਤੇ ਹੁਣ ਇਹਦੀ ਬੜੀ ਵਿਸ਼ ਸੀ ਇੱਥੇ ਆਣ ਕੇ ਦੇਖਣ ਦੀ ਭਾਜੀ।
ਸਪੈਸ਼ਲ ਆਏ ਹੋ ਫਿਰ?
ਹਾਂਜੀ।
ਪੰਜਾਬੀ ਸਮਝਦਾ ਨਹੀਂ, ਫਿਰ ਵੀ ਉਹ ਫੋਲੋ ਕਰਦਾ ਸੀ।
ਹਾਂਜੀ ਹਾਂਜੀ ਉੱਥੇ ਇਹਨੇ ਵੀਡੀਓਜ਼ ਬਹੁਤ ਪਾਈ ਨੇ ਇੰਸਟਾਗ੍ਰਾਮ ਤੇ ਭਾਜੀ ਦੇ ਸਟਾਈਲ ਦੀਆਂ, ਸਿੱਧੂ ਸਿੱਧੂ ਮੂਸੇ ਸਟਾਈਲ। ਜੈਕਟ ਵੀ ਲਈ ਇਹਨੇ, ਕੱਪੜੇ, ਪੱਗ ਵੀ ਉਹਨਾਂ ਵਾਂਗਰ ਉਹਨਾਂ ਨੂੰ ਸਟਾਈਲ ਨੂੰ ਫੋਲੋ ਕਰਦਾ ਹੈ।
ਅੱਜ ਦੇਖਿਆ ਇੱਥੇ ਆ ਕੇ ਥਾਰ ਦਾ ਉਹ ਹਾਲ, ਕੀ ਫੀਲ ਹੋਇਆ?
ਹਾਂਜੀ, ਬਹੁਤ ਬਹੁਤ ਦੁੱਖ ਲੱਗ ਰਿਹਾ, ਬਹੁਤ ਜ਼ਿਆਦਾ ਸੈਡਨੈਸ ਫੀਲ ਹੋ ਰਹੀ ਹੈ, ਇਮੋਸ਼ਨਲ ਹੋ ਰਿਹਾ ਦਿਲ ਕੁਛ।
ਇਨਸਾਫ ਵੀ ਨਹੀਂ ਮਿਲਿਆ, ਉਹਦੀ ਮਦਰ ਲਗਾਤਾਰ ਗੁਹਾਰ ਲਗਾ ਰਹੀ ਹੈ।
ਹਾਂਜੀ ਹਾਂਜੀ
ਵਿਦੇਸ਼ਾਂ 'ਚ ਕਿਸ ਤਰ੍ਹਾਂ ਦਾ ਰੁਝਾਨ ਹੈ ਇਨਸਾਫ ਨੂੰ ਲੈ ਕੇ?
ਹਾਂਜੀ, ਉਹ ਬਾਹਰ ਜ਼ਿਆਦਾ ਵੈਲਿਊ ਹੈ ਭਾਜੀ ਦੀ, ਬਹੁਤ ਜ਼ਿਆਦਾ ਸਾਰੇ ਵੈਲਿਊ ਕਰਦੇ ਸੀ ਉੱਥੇ ਜ਼ਿਆਦਾ, ਉਹਨਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਹੈ ਉੱਥੇ, ਵੈਲਿਊ ਬਹੁਤ ਕਰਦੇ ਸੀ ਉੱਥੇ।
Thank you.